ਬਕਾਪੁਰ ਤੋਂ ਕਹਿੰਦੇ ਜਤਨ ਸਾਈਂ ਜੀ ਆਏ ਆ, ਅਸੀਂ ਉਹਨਾਂ ਨੂੰ welcome.
ਸੋ ਅਸੀਂ ਧੰਨਵਾਦ ਕਰਦੇ ਹਾਂ ਬਲਜਿੰਦਰ ਜੋਨੀ ਭਾਜੀ ਦਾ, ਵੱਡੇ ਮਾਣ ਕਰਦੇ ਨੇ ਮੇਲੇ ਤੋਂ ਖੁਸ਼ ਹੋ ਕੇ। ਧਰਮਿੰਦਰ ਬਕਾਪੁਰੀਆ।
ਰਿੰਕੇ।
ਹਾਂਜੀ।
ਜਤਨ ਸਾਈਂ ਸਾਹਿਬ ਪੁੱਜੇ ਆ, ਉਹਨਾਂ ਨੂੰ ਬੇਨਤੀ ਹੈ ਮਿਹਰਬਾਨੀ ਕਰਕੇ ਸਟੇਜ ਤੇ ਆ ਕੇ ਬਣਦਾ ਸਨਮਾਨ ਲੈ ਲਓ। ਸਾਡੀ ਛਿੰਝ ਕਮੇਟੀ ਸਹਿਰਿਆਂ ਦੇ ਵੱਲੋਂ ਬਕਾਪੁਰ ਤੋਂ ਸਾਡੇ ਜਤਨ ਸਾਈਂ ਜੀ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਵੀ ਜਾ ਕੇ ਪ੍ਰਬੰਧਕਾਂ ਦੇ ਕੋਲੋਂ ਸਨਮਾਨ ਲੈ ਲੈਣ। ਬੇਨਤੀ ਹੈ ਜੀ, ਆ ਜਾਓ। ਬਹੁਤ ਵੱਡੇ ਪੱਧਰ ਦੀ ਜਿਹੜੀ ਕੁਸ਼ਤੀ ਚੱਲ ਰਹੀ ਹੈ, ਉਧਰਲੇ ਪਾਸੇ ਰਵੀ ਪਹਿਲਵਾਨ ਜੀ ਵੇਹਰਾ, ਕਾਲੂ ਪਹਿਲਵਾਨ ਜੀ ਬਾਹੜੋਵਾਲ ਦੇ ਦਰਮਿਆਨ ਜਿਹੜੀ ਕੁਸ਼ਤੀ ਇੱਕ ਨੰਬਰ ਝੰਡੀ ਦੀ ਕੁਸ਼ਤੀ ਹੈ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜ਼ੋਰ ਦੇ ਮੁਲਕ ਲਾਏ ਗਿਆ। ਮੁਲਤਾਨ, ਕਸ਼ਮੀਰ, ਪਿਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਿਭਾਏ ਗਿਆ। ਕੁੱਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦਾ ਜਾਨ 50 ਵਰਸਾ, ਅੱਛਾ ਰੱਜ ਕੇ ਨਾਮ ਕਮਾਏ ਗਿਆ। ਬਹੁਤ ਬਹੁਤ ਸਤਿਕਾਰ, ਜਤਨ ਸਾਈਂ ਜੀ ਸਾਡੇ ਦਰਮਿਆਨ ਪੁੱਜੇ ਆ ਬਕਾਪੁਰ ਵਾਲੇ। ਮਾਨ ਸਾਡੇ
ਲੱਕੀ ਬਾਈ ਆਪਣਾ ਸਨਮਾਨ ਲਓ ਜੀ, ਲੱਕੀ ਭਾਜੀ। ਬਾਈ ਲੱਕੀ ਜੀ ਆਪਣਾ ਸਨਮਾਨ ਲਓ। ਚਲੋ ਜੀ, ਲੱਕੀ ਬਾਈ ਜੀ ਸਨਮਾਨ ਲਓ।
ਆਖਰੀ ਪਲਾਂ ਤੇ ਲਿਖਿਆ ਹੋਇਆ ਕੁਸ਼ਤੀ ਦੰਗਲ ਹੈ।
ਬਕਾਪੁਰ ਤੋਂ ਕਹਿੰਦੇ ਜਤਨ ਸਾਈਂ ਜੀ ਆਏ ਆ, ਅਸੀਂ ਉਹਨਾਂ ਨੂੰ welcome. ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬਕਾਪੁਰ ਤੋਂ ਜਤਨ ਸਾਈਂ ਜੀ।
ਹਾਲਾਂਕਿ ਪਹਿਲਾਂ ਭਲਵਾਨਾਂ ਨੇ ਥੋੜ੍ਹਾ ਡਿਸਿਪਲਿਨ ਭੰਗ ਕਰ ਦਿੱਤਾ।
ਆਓ ਜੀ, ਸਾਈਂ ਜੀ ਦਾ ਸਨਮਾਨ।
ਬਿਲਕੁਲ ਦਰੁਸਤ ਮੇਲਾ ਹੋਇਆ, ਬੜਾ ਵਧੀਆ ਸ਼ਾਨਦਾਰ ਕੁਸ਼ਤੀਆਂ ਹੋਈਆਂ।
ਜਤਨ ਸਾਈਂ ਜੀ।
ਐਨ ਚੋਟੀ ਦੇ ਮੱਲਾਂ ਨੇ ਗਹਿ ਗੱਡਵਾਂ ਮੁਕਾਬਲਾ
ਲਓ ਜੀ, ਸਾਈਂ ਜੀ ਦਾ ਸਨਮਾਨ।
ਜਿਵੇਂ ਕਹਿੰਦੇ ਹੁੰਦੇ ਕਿ ਜ਼ੋਰ ਤੇ ਜਵਾਨੀ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਹੈ। ਸਾਨ੍ਹਾਂ ਵਾਲੇ ਭੇੜ ਵਿੱਚ ਤਾਕਤਾਂ ਨੇ ਗੁੱਝੀਆਂ।
ਜਦੋਂ ਆ ਹੋ ਗਈ।
ਥਾਪੀਆਂ।
ਬਿੰਦਰ ਬਕਾਪੁਰੀ, ਬਿੰਦਰ ਬਕਾਪੁਰੀ ਕੇ ਗਾਇਕ, ਬਹੁਤ ਅੱਛੇ ਲਿਖਾਰੀ, ਗੀਤਕਾਰ, ਉਹਨਾਂ ਦਾ ਵੀ ਸਨਮਾਨ ਹੈ ਬਈ। ਬਿੰਦਰ ਬਕਾਪੁਰੀ ਦਾ ਕਰੋ ਜੀ।
ਹਾਂ, ਸੋਹਲ ਮਹਿਤਪੁਰ ਆਪਣੇ ਮੋਟਰਸਾਈਕਲ।
ਬਿੰਦਰ ਬਕਾਪੁਰੀ, ਬਹੁਤ ਹੀ ਅੱਛੀ ਕਲਮ। ਥੋੜ੍ਹੇ ਇਸ ਵਾਰ ਕਮਜ਼ੋਰ ਹੋ ਗਏ, ਕਹਿੰਦੇ ਪਿੱਛੇ ਜਿਹਾ ਢਿੱਲਾ ਰਿਹਾ ਮੈਂ। ਆਪਣੇ ਆਪ ਨੂੰ ਕੱਸ ਕੇ ਰੱਖਿਆ ਕਰੋ। ਇੱਧਰਲੇ ਪਾਸੇ ਕੁਸ਼ਤੀ ਬਹੁਤ ਟੌਪ ਦੀ ਚੱਲ ਰਹੀ, ਉੱਪਰਲੇ ਪਾਸੇ ਰਵੀ ਪਹਿਲਵਾਨ ਜੀ ਵੇਹਰਾ, ਕਾਲੂ ਪਹਿਲਵਾਨ ਜੀ ਬਾਹੜੋਵਾਲ ਥੱਲੜੇ ਪਾਸੇ ਆ। ਕੇਲੇ ਤੰਦਰੁਸਤੀ ਦੇ ਮਿੱਤਰ। ਮਾਰੋ ਦਾਅ ਵਿੱਚ ਵੱਲੋਂ, ਸ਼ਾਬਾਸ਼।
ਕਾਲੇ ਪਹਿਲਵਾਨ ਜੀ, ਕਾਲੇ ਪਹਿਲਵਾਨ ਜੀ, ਆ ਜਿਹੜੇ ਪਹਿਲਵਾਨ ਇਹਨਾਂ ਨੂੰ ਸਾਈਡ ਤੇ ਕਰਦੇ, ਪਿੱਛੇ ਦੇਖਣ ਵਾਲੇ ਬੜਾ ਇਤਰਾਜ਼ ਕਰਦੇ ਆ, ਕਹਿੰਦੇ ਵੀ ਵਾਰ-ਵਾਰ ਸਾਹਮਣੇ ਆ ਜਾਂਦੇ ਆ। ਹਾਂ, ਸਾਡੇ ਰਾਜਾ ਤੇ ਪੰਡਾ ਜੀ ਦਾ ਵੀ ਧੰਨਵਾਦ ਕਰਦੇ ਆ। ਆਖਰੀ ਪਲ ਚੱਲਦੇ ਪਏ ਕੁਸ਼ਤੀ ਦੰਗਲ ਦੇ। ਸੁੱਖੇ ਵੀਰ, ਆ ਜਿਹਨਾਂ ਦੀ ਡਿਊਟੀ ਨਹੀਂ ਹੈਗੀ, ਪਲੀਜ਼ ਉਹਨਾਂ ਨੂੰ ਇੱਕ ਸਾਈਡ ਤੇ ਕਰ ਦੇ। ਆਪਾਂ ਗੁੱਗਾ ਟੋਲੀ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਉੱਤੇ ਰਵੀ ਆਸਟ੍ਰੇਲੀਆ, ਬਹੁਤ ਬਹੁਤ ਧੰਨਵਾਦ ਬਾਈ ਦਾ, ਜਿਨ੍ਹਾਂ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਰਵੀ ਆਸਟ੍ਰੇਲੀਆ, ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲ ਅਗਲੇ ਸਾਲ ਦਿੱਤਾ ਜਾਣਾ। ਬਹੁਤ ਵੱਡੇ ਪੱਧਰ ਦੀ ਕੁਸ਼ਤੀ ਚੱਲ ਰਹੀ ਹੈ। ਉੱਪਰਲੇ ਪਾਸੇ ਰਵੀ ਪਹਿਲਵਾਨ ਜੀ ਵੇਹਰਾ ਤੇ ਥੱਲੜੇ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ। ਮੰਗਾ ਬਿਜਲੀ ਵਾਲਾ ਕਿੱਧਰ ਹੈ ਜੀ? ਸਾਨੂੰ ਨੇੜੇ ਆ ਕੇ। ਇਹ ਰਵੀ ਪਹਿਲਵਾਨ ਜੀ ਵੇਹਰੇ ਵਾਲੇ ਨੇ ਸਿਰਾ ਕਰਾ ਦਿੱਤਾ। ਆਹ ਤਾੜੀਆਂ ਮਾਰ ਦੇ ਜ਼ੋਰਦਾਰ ਮੁੰਡੇ ਨੇ। ਆਹ ਬੱਲੇ ਬੱਲੇ ਕਰਵਾ ਦਿੱਤੀ, ਮੇਲਾ ਲੁੱਟ ਲਿਆ। ਆਹ ਧੰਨਵਾਦ ਹੈ। ਚਲਦੀ ਕੁਸ਼ਤੀ ਦੇ ਵਿੱਚ ਰਵੀ ਪਹਿਲਵਾਨ ਜੀ ਵੇਹਰਾ ਸਿਰਾ ਕਰਵਾ ਗਿਆ। ਬਹੁਤ ਬਹੁਤ ਸਤਿਕਾਰ, ਬਹੁਤ ਟੌਪ ਦੀ ਕੁਸ਼ਤੀ ਜਿੱਤੀ ਹੈ ਰਵੀ ਸਿਆਂ। ਜਿਹੜੇ ਪਰਿਵਾਰਾਂ ਨੇ ਤੇਰੇ ਲਈ ਮਾਣ ਬਖਸ਼ਿਆ, ਮੁਹੱਬਤ ਦਿੱਤੀ ਹੈ, ਜੇ ਕੁਸ਼ਤੀ ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਫਿਲੌਰ, ਜੇਤੂ ਭਲਵਾਨ ਦੇ ਵੱਡੇ ਸਤਿਕਾਰ ਪੁੱਜੇ ਹੋਏ ਆ, ਬਹੁਤ ਧੰਨਵਾਦ ਹੈ।
ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਕੁਸ਼ਤੀ ਹੋਈ ਤੇ ਚੰਗੇ ਵਾਰੀ ਪੱਟਾਂ ਦੇ ਜ਼ੋਰ ਦੇ ਨਾਲ ਜਿੱਤ ਪ੍ਰਾਪਤ ਕੀਤੀ ਤੇ ਨਾਲ ਜ਼ੋਰ ਦੇ ਭਲਵਾਨੀ ਕਰ ਹੁੰਦੀ, ਗੱਲਾਂ ਨਾਲ ਨਹੀਂ ਮੈਦਾਨ ਜਿੱਤ ਹੁੰਦੇ। ਰੂਪ ਰੱਬ ਦਾ
ਸਾਡੇ ਕਾਕੂ ਸਪੇਨ, ਜੀਵਨ ਸਪੇਨ,
ਜਿਹਦੀ ਬਾਤ ਦਾ ਸੋਹਣੀ ਭਰਤ ਦੇ ਸਿੱਖ ਹੁੰਦੀ।
ਬਿੱਟੂ USA, ਸਾਰੇ ਵੀਰਾਂ ਦਾ, ਬਿੱਟੂ USA ਮੇਰਾ ਭਰਾ, ਸਾਰਿਆਂ ਨੂੰ ਧੰਨਵਾਦ। ਵੀਰਾਂ ਵੱਲੋਂ ਵੱਡੇ
ਹਾਂ, ਸਾਡੇ ਜਤਨ ਸਾਈਂ ਜੀ ਬੱਕਾਪੁਰ।
ਸਨਮਾਨ ਤਰਸੇਮ ਸਿੰਘ ਜੀ ਹੋਰਾਂ ਦਾ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਉਚੇਚੇ ਤੌਰ ਤੇ ਅੱਜ ਕੁਸ਼ਤੀ ਦੰਗਲ ਦੇ ਵਿੱਚ ਪੁੱਜ ਕੇ ਜਿਨ੍ਹਾਂ ਨੇ ਚਾਰ ਚੰਨ ਲਾਏ, ਜਤਨ ਸਾਈਂ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ। ਰਾਣਾ।